ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ 7-8 ਦਿਨਾਂ ਦੀ, ਯਾਨੀ ਕਿ 14-15 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਵਾਲੇ ਪੱਖੋਂ ਜਿਹੜਾ ਇੱਕ ਸਿਸਟਮ ਹੋਰ ਆ ਰਿਹਾ ਲੋਹੜੀ ਦੇ ਲਾਗੇ, ਉਹ ਸਿਸਟਮ ਬਾਰੇ ਵੀ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ। ਫੈਸਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਦੇਖ ਰਹੇ ਹਾਂ ਜੀ। ਦੁਪਹਿਰ ਦੇ ਲਗਭਗ 3 ਵੱਜ ਰਹੇ ਨੇ ਤੇ 7 ਜਨਵਰੀ ਦਾ ਅੱਜ ਦਿਨ ਹੈ। ਧੁੰਦ ਪੰਜਾਬ ਦੇ ਵਿੱਚ ਹਰਿਆਣੇ ਦੇ ਬਹੁਤੇ ਖੇਤਰਾਂ ਨੂੰ ਅੱਜ ਪ੍ਰਭਾਵਿਤ ਕਰ ਰਹੀ ਸੀ ਤੜਕੇ ਸਵੇਰ ਤੋਂ। ਹਾਲਾਂਕਿ ਹੁਣ ਦੁਪਹਿਰ ਹੁੰਦੇ ਹੁੰਦੇ ਕਾਫੀ ਖੇਤਰਾਂ ਦੇ ਵਿੱਚ ਧੁੱਪ ਲੱਗ ਰਹੀ ਹੈ, ਪਰ ਇਸ ਵੇਲੇ ਵੀ ਜੇਕਰ ਦੇਖੋਗੇ ਤਾਂ ਇੱਕ ਖਾਸ ਕਰ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਰੋਪੜ, ਜਲੰਧਰ, ਕਪੂਰਥਲਾ, ਇਹਨਾਂ ਖੇਤਰਾਂ ਦੇ ਵਿੱਚ ਹਾਲੇ ਵੀ ਧੁੰਦ ਬਰਕਰਾਰ ਹੈ। ਧੁੱਪ ਦੇ ਆਸਾਰ ਹੁਣ ਇਹਨਾਂ ਖੇਤਰਾਂ ਦੇ ਵਿੱਚ ਨਹੀਂ ਹੈਗੇ ਅਤੇ ਬਾਕੀ ਬਹੁਤੇ ਖੇਤਰਾਂ ਦੇ ਵਿੱਚ ਪੰਜਾਬ ਦੇ ਧੁੱਪ ਜਿਹੜੀ ਹੈ 11-12 ਵਜੇ ਤੋਂ ਬਾਅਦ ਚੜ੍ਹ ਗਈ ਹੈ ਅਤੇ ਨਿੱਘ ਜਿਹੜਾ ਧੁੱਪ ਦਾ ਇਹਨਾਂ ਖੇਤਰਾਂ ਦੇ ਵਿੱਚ ਲੱਗ ਰਿਹਾ। ਆਉਂਦੇ ਦਿਨਾਂ ਦੀ ਗੱਲ ਕਰੀਏ ਜੀ, ਅਗਲੇ ਜਿਹੜੇ 3-4 ਦਿਨ ਹੋਣਗੇ, ਯਾਨੀ ਕਿ 10-11 ਤਰੀਕ ਤੱਕ, 10 ਤਰੀਕ ਤੱਕ ਕਹਿ ਲਈਏ ਕਿ ਪੰਜਾਬ ਦੇ ਵਿੱਚ ਮੌਸਮ ਧੁੰਦ ਵਾਲਾ ਬਣਿਆ ਰਹੇਗਾ। ਸੰਘਣੀ ਧੁੰਦ ਦੇ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ। ਜਿਹੜਾ ਇੱਕ ਸਿਸਟਮ ਆਉਂਦਾ ਜਾਪ ਰਿਹਾ ਜੀ, ਉਹ 11-12 ਦੇ ਲਾਗੇ ਆਏਗਾ। ਲੋਹੜੀ ਵਾਲੇ ਦਿਨ ਫਿਲਹਾਲ ਮੌਸਮ ਠੀਕ ਠਾਕ ਰਹਿੰਦਾ ਜਾਪ ਰਿਹਾ। 11 ਅਤੇ 12 ਤਰੀਕ ਨੂੰ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ ਜੀ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਲੱਗ ਸਕਦੇ ਨੇ, ਉਹ ਵੀ ਦੁਆਬਾ ਖੇਤਰ ਅਤੇ ਮਾਲਵੇ ਦੇ, ਕੇਂਦਰੀ ਮਾਲਵੇ ਦੇ ਖੇਤਰ ਅਤੇ ਪੁਆਧ ਖੇਤਰ ਮੇਨ ਰਹਿ ਸਕਦਾ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਰੋਪੜ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ। ਪੱਛਮੀ ਜ਼ਿਲ੍ਹਿਆਂ ਦੇ ਵਿੱਚ ਵੀ ਕਿਤੇ ਕਿਤੇ ਇੱਕਾ ਦੁੱਕਾ ਥਾਵਾਂ 'ਤੇ ਹਲਕੇ ਛਰਾਟੇ ਸਿਸਟਮ ਦੇ ਸਕਦਾ। ਫਿਲਹਾਲ ਜਿਹੜੀ ਬਿਲਕੁਲ ਸਟੀਕ ਅਪਡੇਟ ਹੋਏਗੀ, ਉਹ ਤੁਹਾਨੂੰ ਲਾਗੇ ਜਾ ਕੇ ਦੱਸਾਂਗੇ 8-9 ਤਰੀਕ ਨੂੰ। ਅਤੇ ਉਸ ਤੋਂ ਇਲਾਵਾ ਜੀ ਕੋਈ ਉਸ ਤੋਂ ਬਾਅਦ ਜਿਹੜਾ 11-12 ਤਰੀਕ ਨੂੰ ਇਹ ਸਿਸਟਮ ਐਕਟੀਵੇਟ ਰਹੇਗਾ। 13, 14, 15 ਨੂੰ ਮੌਸਮ ਆਪਣਾ ਧੁੰਦ ਵਾਲਾ ਫਿਰ ਤੋਂ ਬਰਕਰਾਰ ਰਹੇਗਾ। ਲੋਹੜੀ ਵਾਲੇ ਦਿਨ ਧੁੱਪ ਜ਼ਰੂਰ ਲੱਗੇਗੀ ਦੁਪਹਿਰ ਤੋਂ ਬਾਅਦ ਜ਼ਿਆਦਾਤਰ ਖੇਤਰਾਂ ਦੇ ਵਿੱਚ, ਪਰ ਉਹ ਸੀਤ ਲਹਿਰ ਅਤੇ ਕੜਾਕੇ ਦੀ ਠੰਡ ਜਿਹੜੀ ਆ ਜਾਰੀ ਰਹੇਗੀ। ਇਸ ਤੋਂ ਇਲਾਵਾ ਜੀ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾ ਦਿੰਦੇ ਹਾਂ, ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਕੱਲ੍ਹ ਦੇ ਲਈ, ਪਰਸੋਂ ਦੇ ਲਈ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ। ਬਹੁਤੇ ਥਾਵਾਂ 'ਤੇ ਜਿਹੜੀ ਆ ਸੰਘਣੀ ਧੁੰਦ ਦਰਜ ਹੋਵੇਗੀ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ, ਰਾਜਸਥਾਨ ਦੇ ਖੇਤਰਾਂ ਦੇ ਵਿੱਚ। ਅਤੇ ਜਿਹੜਾ ਸਿਸਟਮ ਲੱਗਣਾ ਜੀ, ਉਹ 10 ਤਰੀਕ ਤੋਂ ਬੱਦਲਵਾਈ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਬਣਨੀ ਸ਼ੁਰੂ ਹੋ ਜਾਏਗੀ। 10, 11, 12 ਇਹਨਾਂ ਦਿਨਾਂ ਦੇ ਦਰਮਿਆਨ ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਰਹੇਗਾ। ਸੋ ਇਹ ਹੈ ਜੀ ਅਪਡੇਟ 15 ਤਰੀਕ ਦਾ ਦੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।